ਸਿਰਿ ਰਾਗ ਮਹੱਲਾ ਤੀਜਾ ਮਾਇਆ ਮੋਹ ਮੇਰੈ ਪ੍ਰਭ ਕੀਨਾ ਆਪੇ ਭਰਮ ਭਲਾਈ ਮਨ ਮੁਖ ਕਰਮ ਕਰਹਿ ਨਹੀਂ ਬੂਝਹਿ ਬਿਰਥਾ ਜਨਮ ਗਵਾਈ ਗੁਰ ਬਾਣੀ ਸ जग ਮਹਿ ਚਾਨਣ ਕਰਮ ਬਸੈ ਮਨ ਆਈ ਮਨ ਰੇ ਨਾਮ ਜਪੋ ਸੁਖ ਹੋਏ ਗੁਰ ਪੂਰਾ ਸਲਾਹੀਐ ਸਹਿਜ ਮਿਲੈ ਪ੍ਰਭ ਸੋਈ ਰਹਾਉ ਭਰਮ ਗਿਆ ਪਉ ਭਾਗਿਆ ਹਰ ਚਰਣੀ ਚਿਤ ਲਾਈ ਗੁਰਮਖ ਸ਼ਬਦ ਕਮਾਈਐ ਹਰ ਵਸੈ ਮਨ ਆਈ ਕਰ ਮਹਿਲ ਸੱਚ ਸਮਾਈਐ ਜਮ ਕਾਲ ਨਾ ਸਕੈ ਖਾਏ ਨਾਮਾ ਸ਼ੀਂਬਾ ਕਬੀਰ ਜੁਲਾਹਾ ਪੂਰੇ ਗੁਰ ਤੇ ਗਤ ਪਾਈ ਬ੍ਰਹਮ ਕੇ ਬੀਤੇ ਸ਼ਬਦ ਪਛਾਣੈ ਹਉ ਮੈਂ ਜਾਤ ਗੁਆਈ ਸੋਰ ਨਾਰ ਤਿਨ ਕੀ ਬਾਣੀ ਗਾਵਹਿ ਕੋਇ ਨਾ ਮੇ ਟੈ ਭਾਈ ਦੈਂਤ ਪੁੱਤ ਕਰਮ ਧਰਮ ਕਿਸ ਸੰਜਮ ਨਾ ਪੜੈ ਦੂਜਾ ਭਾਉ ਨਾ ਜਾਣੈ ਸਤਗੁਰ ਭੇਟਿਆ ਨਿਰਮਲ ਹੋਆ ਆਨੰਦਿਨ ਨਾਮ ਵਖਾਣੈ ਏਕੋ ਪੜੈ ਏਕੋ ਨਾਉ 부ਝੈ ਦੂਜਾ ਅਵਰ ਨਾ ਜਾਣੈ ਖਟ ਦਰਸ਼ਨ ਜੋਗੀ ਸੰਿਆਸੀ ਬਿਨ ਗੁਰ ਪਰਮ ਭਲਾਈ ਸਤਗੁਰ ਸੇਵਹਿ ਤਾਂ ਗਤ ਮਿਤ ਪਾਵਹਿ ਹਰ ਜੀਉ ਮਨ ਵਸਾਈ ਸੱਚੀ ਬਾਣੀ ਸਿਓ ਚਿਤ ਲਾਗੇ ਆਵਣ ਜਾਣ ਰਹਾਈ ਪੰਡਤ ਪੜ ਪੜ ਵਾਦ ਵਿਖਾਣ ਹੈ ਬਿਨ ਗੁਰ ਪਰਮ ਭਲਾਇ ਲਖ 84 ਫੇਰ ਪਇਆ ਬਿਨ ਸ਼ਬਦੈ ਮੁਕਤ ਨਾ ਪਾਈ ਜਾਂ ਨਾਉ ਚੇਤੇ ਤਾਂ ਗਤ ਪਾਈ ਜਾਂ ਸਤਗੁਰ ਮੇਲ ਮਲਾਈ ਸਤ ਸੰਗਤ ਮਹਿ ਨਾਮ ਹਰ ਉਪਜੈ ਜਾਂ ਸਤਗੁਰ ਮਿਲੈ ਸੁਭਾਈ ਮਨ ਤਨ ਅਰਪੀ ਆਪ ਗਵਾਈ ਚੱਲਾਂ ਸਤਗੁਰ ਭਾਈ ਸਤ ਬਲਿਹਾਰੀ ਗੁਰ ਆਪਣੇ ਬਿੱਟੋ ਜੇ ਹਰ ਸੀਤੀ ਚਿਤ ਲਾਈ ਸੋ ਬ੍ਰਾਹਮਣ ਬ੍ਰਹਮ ਜੋ ਬਿੰਦੀ ਹਰ ਸੀਤੀ ਰੰਗ ਰਾਤਾ ਪ੍ਰਭ ਨਿਕਟ ਵਸੈ ਸਭਨਾ ਘਟ ਅੰਤਰ ਗੁਰਮਖਵੇਰ ਲੈ ਜਾਤਾ ਨਾਨਕ ਨਾਮ ਮਿਲੇ ਵਡਿਆਈ ਗੁਰ ਕੈ ਸ਼ਬਦ ਪੁਛਾਤਾ ਸ੍ਰੀ ਰਾਗ ਮਹੱਲਾ 3 ਸਹਜੈ ਨੂੰ ਸਭ ਲੋਚ ਦੀ ਬਿਨ ਗੁਰ ਪਾਇਆ ਨਾ ਜਾਏ ਪੜ ਪੜ ਪੰਡਤ ਜੋਤ ਕੀ ਥਕੇ ਭੇਖੀ ਪਰਮ ਭਲਾਈ ਗੁਰ ਭੇਟੇ ਸਹਜ ਪਾਇਆ ਆਪਣੀ ਕਿਰਪਾ ਕਰੇ ਰਜਾਈ ਭਾਈ ਰੇ ਗੁਰ ਬਿਨ ਸਹਜ ਨ ਹੋਏ ਸ਼ਬਦ ਹੈ ਹੀ ਤੇ ਸਹਜ ਉਪਜੈ ਹਰ ਪਾਇਆ ਸੱਚ ਸੋਈ ਰਹਾਉ ਸਹਜੇ ਗਾਵਿਆ ਥਾਈ ਪਵੇ ਬਿਨ ਸਹਜੈ ਕਥਨੀ ਬਾਦ ਸਹਜੇ ਹੀ ਭਗਤ ਉਪਜੈ ਸਹਜ ਪਿਆਰ ਬੈਰਾਗ ਸਹਜ ਹੈ ਹੀ ਤੇ ਸੁਖ ਸ਼ਾਂਤ ਹੋਏ ਬਿਨ ਸਹਜੈ ਜੀਵਨ ਬਾਦ ਸਹਜ ਸਲਾਹੀ ਸਦਾ ਸਦਾ ਸਹਜ ਸਮਾਧ ਲਗਾਈ ਸਹਜੇ ਇਹ ਗੁਣ ਊਚਰੈ ਪਗਤ ਕਰੇ ਲਿਵਲਾਈ ਸ਼ਬਦੇ ਹੀ ਹਰ ਮਨ ਵਸੈ ਰਸਨਾ ਹਰ ਰਸ ਖਾਈ ਸਹਜੇ ਕਾਲ ਬਡਾਰਿਆ ਸੱਚ ਸਰਨਾਈ ਪਾਈ ਸਹਜੇ ਹਰ ਨਾਮ ਮਨ ਵਸਿਆ ਸੱਚੀ ਕਾਰ ਕਮਾਈ ਸੇਵਡ ਭਾਗੀ ਜਿੰਨੀ ਪਾਇਆ ਸਹਜੇ ਰਹੇ ਸਮਾਈ ਮਾਇਆ ਵਿੱਚ ਸਹਿਜ ਨਾ ਉਪਜੈ ਮਾਇਆ ਦੂਜੈ ਭਾਈ ਮਨਮੁਖ ਕਰਮ ਕਮਾਵਣੀ ਹਉ ਮੈਂ ਜਲੇ ਜਲਾਈ ਜੰਮਣ ਮਰਨ ਨਾ ਚੂਕੈ ਫਿਰ ਫਿਰ ਆਵੈ ਜਾਇ ਤ੍ਰਿਹੋ ਗੁਣਾ ਵਿੱਚ ਸਹਿਜ ਨਾ ਪਾਈਐ ਤ੍ਰੈ ਗੁਣ ਭਰਮ ਭੁਲਾਈ ਪੜੀਐ ਗੁਣਿਐ ਕਿਆ ਕਥਿਐ ਜਾਂ ਮੁੰਡੋ ਹਉ ਕੁਥਾ ਜਾਇ ਚੌਥੇ ਪਦਮਹਿ ਸਹਜ ਹੈ ਗੁਰਮੁਖ ਪੱਲੇ ਪਾਈ ਨਿਰਗੁਣ ਨਾਮ ਨਿਧਾਨ ਹੈ ਸਹਜੇ ਸੂਜੀ ਹੋਏ ਗੁਣਮੰਤੀ ਸਾਲਾਹਿਆ ਸੱਚੇ ਸੱਚੀ ਸੋਏ ਭੁੱਲਿਆ ਸਹਜ ਮਲਾਏ ਸੀ ਸ਼ਬਦ ਮਲਾਵਾ ਹੋਈ ਬਿਨ ਸਹਜੈ ਸਭ ਅੰਧ ਹੈ ਮਾਇਆ ਮੋਹ ਗਵਾਰ ਸਹਜੇ ਹੀ ਸੂਜੀ ਪਈ ਸਚਿਆ ਸ਼ਬਦ ਅਪਾਰ ਆਪੇ ਬਖਸ਼ ਮਲਾਈਨ ਪੂਰੇ ਗੁਰ ਕਰਤਾਰ ਸਹਜੇ ਅਦਿਸ਼ਟ ਪਛਾਣੀਐ ਨਿਰਪਉ ਜੋਤ ਨਿਰੰਕਾਰ ਸਭਨਾ ਜੀਆ ਕਾ ਇੱਕ ਦਾਤਾ ਜੋਤੀ ਜੋਤ ਮਲਾਵਣਹਾਰ ਪੂਰੇ ਸ਼ਬਦ ਸਲਾਹੀਐ ਜਿਸ ਦਾ ਅੰਤ ਨ ਪਾਰਾ ਵਾਰ ਗਿਆਨੀਆਂ ਕਾ ਧੰਨਾਮ ਹੈ ਸਹਿਜ ਕਰਹਿ ਵਾਪਾਰ ਅਨ ਦਿਨ ਲਾਹਾ ਹਰ ਨਾਮ ਲੈਨ ਅਖੁੱਟ ਭਰੇ ਪੰਡਾਰ ਨਾਨਕ ਟੋਟ ਨ ਆਵਈ ਧੀਏ ਦੇਵਨ ਹਾਰ ਸ੍ਰੀ ਰਾਗ ਮਹੱਲਾ 3 ਸਤਗੁਰ ਮਿਲਿਆ ਫੇਰ ਨ ਪਵੈ ਜਨਮ ਮਰਨ ਦੁਖ ਜਾਇ ਪੂਰੇ ਸ਼ਬਦ ਸਭ ਸੋਜੀ ਹੋਈ ਹਰ ਨਾਮੇ ਰਹੈ ਸਮਾਈ ਮਨ ਮੇਰੇ ਸਤਗੁਰ ਸਿਓ ਚਿਤ ਲਾਈ ਨਿਰਮਲ ਨਾਮ ਸਦ ਨਵਤਨ ਆਪ ਵਸੈ ਮਨ ਆਈ ਰਹਾ ਹਰ ਜਿਉ ਰੱਖੋ ਆਪਣੀ ਸਰਣਾਈ ਜਿਉ ਰੱਖਹਿ ਤਿਉ ਰਹਿਣਾ ਗੁਰ ਕੈ ਸ਼ਬਦ ਜੀਵਤ ਮਰੇ ਗੁਰਮਖ ਪਵ ਜਲ ਤਰਨਾ ਵੱਡਾ ਭਾਗ ਨਾਉ ਪਾਈਐ ਗੁਰਮਤਿ ਸ਼ਬਦ ਸੁਹਾਈ ਆਪੇ ਮਨ ਵਸਿਆ ਪ੍ਰਭ ਕਰਤਾ ਸਹਜੇ ਰਹਿ ਆ ਸਮਾਈ ਇਕ ਨਾ ਮਨ ਮੁਖ ਸ਼ਬਦ ਨਾ ਭਾਵੇ ਬੰਦਨ ਬੰਦ ਪੁਵਾਇਆ ਲਖ 84 ਫਿਰ ਫਿਰ ਆਵੇ ਬਿਨთა ਜਨਮ ਗਵਾਇਆ ਭਗਤਾਂ ਮਨ ਆਨੰਦ ਹੈ ਸੱਚਾ ਸ਼ਬਦ ਰੰਗ ਰਾਤੀ ਅਨ ਦਿਨ ਗੁਣ ਗਾਵਹਿ ਸਦ ਨਿਰਮਲ ਸਹਜੇ ਨਾਮ ਸਮਾਤੀ ਗੁਰਮਖ ਅਮਰਤ ਬਾਣੀ ਬੋਲੇ ਸਬ ਆਤਮ ਰਾਮ ਪਛਾਣੀ ਏਕੋ ਸੇਵਨ ਏਕ ਅਰਾਧ ਹੈ ਗੁਰਮਖ ਅਕਥ ਕਹਾਣੀ ਸੱਚਾ ਸਾਹਿਬ ਸੇਵੀ ਐ ਗੁਰਮਖ ਵਸੈ ਮਨ ਆਏ ਸਦਾ ਰੰਗ ਰਾਤੇ ਸੱਚ ਸਿਉ ਆਪਣੀ ਕਿਰਪਾ ਕਰੇ ਮਲਾਈ ਆਪੇ ਕਰੇ ਕਰਾਈ ਆਪੇ ਇਕ ਨਾਂ ਸੁੱਤਿਆਂ ਦੀ ਜਗਾਈ ਆਪੇ ਮੇਲ ਮਲਾਇੰਦਾ ਨਾਨਕ ਸ਼ਬਦ ਸਮਾਈ ਸ੍ਰੀ ਰਾਗ ਮਹੱਲਾ ਤੀਜਾ ਸਤਿਗੁਰ ਸੇਵਿਐ ਮਨ ਨਿਰਮਲਾ ਭੈ ਪਵਿੱਤ ਸਰੀਰ ਮਨ ਆਨੰਦ ਸਦਾ ਸੁਖ ਪਾਇਆ ਭੇਟਿਆ ਗਹਿਰ ਗੰਭੀਰ ਸੱਚੀ ਸੰਗਤ ਬੈਸਣਾ ਸੱਚ ਨਾਮ ਮਨ ਧੀਰ ਮਨ ਰੇ ਸਤਗੁਰ ਸੇਵਨ ਸੰਗ ਸਤਗੁਰ ਸੇਵਿਐ ਹਰ ਮਨ ਵਸੈ ਲੱਗੇ ਨ ਮੈਲ ਪਤੰਗ ਰਹਾਉ ਸੱਚਾ ਸ਼ਬਦ ਪਾਤੀ ਉਪਜੈ ਸੱਚੇ ਸਚਾ ਨਾਮ ਜਿਨਿ ਹਉ ਮੈਂ ਮਾਰ ਪਛਾਨਿਆ ਹਉ ਤਿਨ ਬਲੇ ਹਾਰੈ ਜਾਉ ਮਨ ਮੁਖ ਸਚ ਨ ਜਾਣਨੀ ਤਿਨ ਠੌਰ ਨ ਕਤ ਹੂੰ ਥਾਉ ਸੱਚ ਖਾਣਾ ਸੱਚ ਪਹਿਨਣਾ ਸੱਚੇ ਹੀ ਵਿੱਚ ਵਾਸ ਸਦਾ ਸੱਚਾ ਸਲਾਹਣਾ ਸੱਚੇ ਸ਼ਬਦ ਨਿਵਾਸ ਸਭ ਆਤਮ ਰਾਮ ਪਛਾਣਿਆ ਗੁਰਮਤੀ ਨਿਜ ਘਰ ਵਾਸ ਸੱਚ ਵੇਖਣ ਸੱਚ ਬੋਲਣਾ ਤਨ ਮਨ ਸੱਚਾ ਹੋਈ ਸੱਚੀ ਸਾਖੀ ਉਪਦੇਸ਼ ਸੱਚ ਸੱਚੇ ਸੱਚੀ ਸੋਈ ਜਿੰਨੀ ਸੱਚ ਵਿਸਾਰਿਆ ਸੇ ਦੁਖੀਏ ਚੱਲੇ ਰੁਈ ਸਤਿਗੁਰ ਜਿੰਨੀ ਨਾ ਸੇਵੇਉ ਸੇ ਕਿਤਿਆਏ ਸੰਸਾਰ ਜਮਦਰ ਬੱਦੇ ਮਾਰਿਐ ਕੂਕ ਨਾ ਸੁਣੈ ਪੁਕਾਰ ਬਿਰਥਾ ਜਨਮ ਗੁਆਇਆ ਮਰ ਜੰਮਹਿ ਵਾਰੂ ਵਾਰ ਇਹੋ ਜਗ ਜਲਤਾ ਦੇਖ ਕੇ ਭਜ ਪਏ ਸਤਿਗੁਰ ਸਰਨਾ ਸਤਿਗੁਰ ਸੱਚ ਦੜਾਇਆ ਸਦਾ ਸੱਚ ਸੰਜਮ ਰਹਿਣਾ ਸਤਿਗੁਰ ਸੱਚਾ ਹੈ ਬੋਹਿਥਾ ਸ਼ਬਦੇ ਪਵ ਜਲ ਤਰਨਾ ਲੱਖ 84 ਫਿਰਦੇ ਰਹੀ ਬਿਨ ਸਤਿਗੁਰ ਮੁਕਤ ਨਾ ਹੋਈ ਪੜ ਪੜ ਪੰਡਤ ਮੋਨੀ ਥੱਕੀ ਦੂਜੇ ਭਾਏ ਪਤ ਖੋਈ ਸਤਿਗੁਰ ਸ਼ਬਦ ਸੁਣਾਇਆ ਬਿਨ ਸੱਚੇ ਅਵਰਨਾ ਕੋਈ ਜੋ ਸਚੈ ਲਾਏ ਸੇ ਸੱਚ ਲੱਗੇ ਨਿਤ ਸੱਚੀ ਕਾਰ ਕਰੰ ਤਿੰਨਾ ਨਿਜ ਕਰ ਵਾਸਾ ਪਾਇਆ ਸਚੈ ਮਹਿਲ ਰਹਿਨ ਨਾਨਕ ਭਗਤ ਸੁਖੀਏ ਸਦਾ ਸਚੈ ਨਾਮ ਰਚਨ